ਸੁਨ ਮਨ ਅਕਥ ਕਥਾ ਹਰ ਨਾਮ।
ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਤਿੰਨਾਂ ਦੀ 11ਵੀਂ ਵਾਰ ਦੀ 19ਵੀਂ ਪਉੜੀ ਦੀ ਕਥਾ ਆਪਾਂ ਸਰਵਣ ਕਰ ਰਹੇ ਹਾਂ। ਆਓ, ਜਿਵੇਂ ਅੱਜ ਦੀਆਂ ਤੁਕਾਂ ਦੇ ਅੰਦਰ ਕੁਝ ਗੁਰਸਿੱਖਾਂ ਦੇ ਨਾਮ ਲੈ ਕੇ ਤੇ ਉਹਨਾਂ ਨੇ ਜਿਵੇਂ ਆਪਣੇ ਜੀਵਨ ਨੂੰ ਗੁਰੂ ਪਾਸੋਂ ਉਪਦੇਸ਼ ਲੈ ਕੇ ਸਫਲ ਕੀਤਾ, ਸਾਨੂੰ ਵੀ ਉਹਨਾਂ ਵਾਂਗ ਉਪਦੇਸ਼ ਲੈ ਕੇ ਜੀਵਨ ਨੂੰ ਸਫਲ ਕਰਨ ਦਾ ਉਪਦੇਸ਼ ਦੇ ਰਹੇ ਹਨ। ਆਓ ਸ਼ਰਧਾ ਦੇ ਨਾਲ ਅੱਜ ਦੀ ਅੱਗੇ ਸਾਖੀ ਆਪਾਂ ਸਰਵਣ ਕਰੀਏ ਜੀ। ਫਰਮਾ ਰਹੇ ਹਨ, ਗੁਰਮੁਖ ਬਿਸਨੂੰ ਬੀਬੜਾ ਮਾਛੀ ਸੁੰਦਰ ਗੁਰਮਤਿ ਪਾਈ। ਭਾਈ ਗੁਰਦਾਸ ਸਾਹਿਬ ਜੀ ਫਰਮਾਉਂਦੇ ਕਿ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਸ ਇੱਕ ਗੁਰਸਿੱਖ ਆਇਆ ਹੈ, ਗੁਰਮੁਖ ਉਹਦੀ ਪਦਵੀ ਹੈ, ਬੜਾ ਗੁਰਮੁਖ ਸੁਭਾਅ ਦਾ ਸੀ। ਬਿਸਨੂੰ ਬੀਬੜਾ, ਬੀਬੜਾ ਉਹਦੀ ਕੋਈ ਗੋਤ ਹੈ ਤੇ ਵਿਸ਼ਨੂੰ ਉਹਦਾ ਨਾਮ ਹੈ। ਇਹ ਮਹਾਰਾਜ ਜੀ ਦੇ ਪਾਸ ਆਇਆ ਹੈ। ਇਸੇ ਤਰ੍ਹਾਂ ਇੱਕ ਹੋਰ ਗੁਰਸਿੱਖ ਭਾਈ ਮਾਛੀ, ਕਹਿੰਦੇ ਇਹ ਜਿਹੜਾ ਹੈ ਸੁੰਦਰ ਮਾਛੀ, ਇਹ ਮਹਾਰਾਜ ਜੀ ਦੇ ਪਾਸ ਪਹੁੰਚਿਆ ਹੈ, ਜਿਨ੍ਹਾਂ ਨੇ ਸਤਿਗੁਰੂ ਜੀ ਦੇ ਪਾਸੋਂ ਗੁਰਮਤਿ ਦੀ ਪ੍ਰਾਪਤੀ ਕੀਤੀ ਸੀ। ਇਸ ਤੁਕ ਦੇ ਅੰਦਰ ਭਾਈ ਗੁਰਦਾਸ ਜੀ ਨੇ ਇੱਕ ਤਾਂ ਉਹਨਾਂ ਦਾ ਸੁਭਾਅ ਦੱਸਿਆ ਹੈ, ਇੱਕ ਜੋ ਉਹਨਾਂ ਨੇ ਗੁਰੂ ਘਰ ਦੇ ਵਿੱਚੋਂ ਦਾਤ ਪ੍ਰਾਪਤ ਕੀਤੀ ਹੈ ਉਹਦਾ ਜ਼ਿਕਰ ਇੱਥੇ ਭਾਈ ਗੁਰਦਾਸ ਜੀ ਨੇ ਕੀਤਾ ਹੈ। ਆਓ ਹੁਣ ਇਤਿਹਾਸ ਦੇ ਪੰਨੇ ਆਪਾਂ ਫੋਲੀਏ, ਇਤਿਹਾਸ ਦੇ ਵਿੱਚ ਇਸ ਗੁਰਸਿੱਖ ਦੀ ਕਿਵੇਂ ਦੀ ਸਾਖੀ ਆ ਰਹੀ ਹੈ। ਭਾਈ ਮਨੀ ਸਿੰਘ ਸਾਹਿਬ ਤਿੰਨਾਂ ਦੀ ਜੋ ਪੋਥੀ ਹੈ ਸਿੱਖਾਂ ਦੀ ਭਗਤਮਾਲਾ, ਔਰ ਇਸੇ ਤਰ੍ਹਾਂ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਤਿੰਨਾਂ ਦੇ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਰਾਸ ਤੀਸਰੀ ਦੇ ਵਿੱਚ 56ਵਾਂ ਅਧਿਆਇ ਚੱਲ ਰਿਹਾ ਹੈ, ਉਹਦੇ ਵਿੱਚ ਇਹ ਕਥਾ ਦਾ ਜ਼ਿਕਰ ਹੈ। ਫਰਮਾਉਂਦੇ ਨੇ ਕਿ ਇਹ ਦੋਨੇ ਜਿਹੜੇ ਗੁਰਸਿੱਖ ਨੇ, ਭਾਈ ਵਿਸ਼ਨੂੰ ਬੀਬੜਾ ਤੇ ਭਾਈ ਸੁੰਦਰ ਮਾਛੀ, ਚੱਲ ਕੇ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲੇ ਪਹੁੰਚੇ ਨੇ। ਬੇਨਤੀ ਕੀਤੀ ਕਿ ਐ ਮਹਾਰਾਜ, ਕਿਰਪਾ ਕਰੋ, ਸਾਡਾ ਵੀ ਉਧਾਰ ਹੋਵੇ, ਸਾਡਾ ਵੀ ਭਲਾ ਹੋ ਜਾਵੇ, ਇਹੋ ਜਿਹਾ ਸਾਨੂੰ ਉਪਦੇਸ਼ ਬਖਸ਼ਿਸ਼ ਕਰੋ। ਮਹਾਰਾਜ, ਤੁਹਾਡਾ ਜਸ ਅਸੀਂ ਬੜਾ ਸੁਣਿਆ ਹੋਇਆ ਹੈ, ਲੋਕ ਤੁਹਾਡਾ ਬੜਾ ਸ਼੍ਰੇਸ਼ਟ ਜਸ ਉਚਾਰਨ ਕਰਦੇ ਆ, ਤੁਹਾਡਾ ਜਸ ਸੁਣ ਕੇ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਪਹੁੰਚੇ ਹਾਂ, ਕਿਰਪਾ ਕਰੋ ਸਾਡਾ ਵੀ ਭਲਾ ਕਰ ਦਿਓ।
ਸੁਣ ਕੇ ਸਤਿਗੁਰੂ ਮਹਾਰਾਜ ਜੀ ਨੇ ਉਹਨਾਂ ਦੇ ਜੀਵਨ ਵੱਲ ਝਾਤੀ ਮਾਰੀ ਤੇ ਸਤਿਗੁਰੂ ਜੀ ਕਹਿੰਦੇ, ਤੁਸੀਂ ਸੇਵਾ ਕਰਿਆ ਕਰੋ, ਬੜਾ ਦੀਨ ਮਨ ਹੋ ਕਰਕੇ ਸੇਵਾ ਕਰਨੀ। ਮਹਾਰਾਜ ਕਾਹਦੀ ਸੇਵਾ, ਆਪ ਜੀ ਹੁਕਮ ਕਰੋ। ਸਤਿਗੁਰੂ ਜੀ ਕਹਿੰਦੇ, ਲੰਗਰ ਦੇ ਵਿੱਚ ਪਤਾ ਕਰੋ ਕਿਹੜੀ ਸੇਵਾ ਦੀ ਜ਼ਿਆਦਾ ਲੋੜ ਹੈ, ਬਾਲਣ ਲਿਆਉਣ ਦੀ ਜ਼ਿਆਦਾ ਲੋੜ ਹੈ, ਤੁਸੀਂ ਲੱਕੜਾਂ ਲਿਆਇਆ ਕਰੋ। ਲੱਕੜਾਂ ਲਿਆ ਕੇ ਜਿੱਥੇ ਲੰਗਰ ਬਣਦੇ ਹੈ, ਦੇਗਾਂ ਤਿਆਰ ਹੁੰਦੀਆਂ ਨੇ, ਉੱਥੇ ਲਿਆ ਕੇ ਤੁਸਾਂ ਨੇ ਇਹ ਲੱਕੜਾਂ ਰੱਖਣੀਆਂ, ਅੱਗ ਬਾਲਣੀ ਹੈ, ਸੇਵਾ ਕਰਨੀ ਦੇ ਨਾਲ ਨਾਲ ਗੁਰਬਾਣੀ ਪੜ੍ਹਨੀ ਹੈ, ਦੀਵਾਨ ਦੇ ਵਿੱਚ ਹਾਜ਼ਰੀਆਂ ਭਰਨੀਆਂ ਹਨ, ਕਥਾ ਕੀਰਤਨ ਸੁਣਨਾ ਹੈ, ਨਾਮ ਜਪਣਾ ਹੈ। ਇਹਦੇ ਨਾਲ ਤੁਹਾਡਾ ਜੀਵਨ ਦਾ ਕਲਿਆਣ ਹੋਵੇਗਾ। ਸੁਣ ਕੇ ਜਿਹੜੇ ਇਹ ਗੁਰਸਿੱਖ ਸੀ ਦੋਨੇ ਮਹਾਰਾਜ ਜੀ ਦੇ ਬਚਨ ਪਿਛਲੀ ਰਾਤ ਭਾਵ ਬੜੇ ਅੰਮ੍ਰਿਤ ਵੇਲੇ ਦੇ ਨਾਲ ਤੜਕੇ ਉੱਠਦੇ, ਉੱਠਦਿਆਂ ਸਾਰ ਆਪਣਾ ਇਸ਼ਨਾਨ ਕਰਕੇ ਨਾਮ ਜਪ ਕੇ ਤੇ ਤੜਕੇ ਹੀ ਸਿੱਖਾਂ ਦੀ ਸੇਵਾ ਦੇ ਵਿੱਚ ਲੱਗ ਜਾਂਦੇ। ਕੀ ਕਰਦੇ, ਜੋ ਲੱਕੜਾਂ ਲਿਆਉਂਦੇ ਆ ਜੰਗਲ ਦੇ ਵਿੱਚੋਂ, ਸਿਆਲ ਦੀ ਰੁੱਤ ਹੈ ਤਾਂ ਤੜਕੇ ਹੀ ਪਾਣੀ ਉਬਾਲ ਕੇ ਗਰਮ ਕਰਕੇ ਪਾਣੀ ਤੇ ਸਿੱਖਾਂ ਦਾ ਗਰਮ ਜਲ ਦੇ ਨਾਲ ਇਸ਼ਨਾਨ ਕਰਾਉਂਦੇ ਆ। ਕਈ ਸਿੱਖਾਂ ਦੇ ਚਰਨਾਂ ਨੂੰ ਧੋਂਦੇ ਆ, ਚਰਨਾਂ ਦੇ ਮੈਲ ਜਿਹੜੀ ਉਹ ਸਾਫ਼ ਕਰਦੇ ਆ। ਸਤਿਗੁਰਾਂ ਦੇ ਉਪਦੇਸ਼ ਨੂੰ ਮਨ ਲਾ ਕੇ ਸੁਣਦੇ ਨੇ। ਇੱਦਾਂ ਇਹਨਾਂ ਨੇ ਬੜੀ ਕਹਿ ਲਓ ਪਿਆਰ ਦੇ ਨਾਲ ਸੇਵਾ ਕੀਤੀ। ਸੇਵਾ ਕਰਕੇ ਮਹਾਰਾਜ ਜੀ ਦੀਆਂ ਖੁਸ਼ੀਆਂ ਲਈਆਂ ਔਰ ਆਪਣੇ ਜੀਵਨ ਦੀ ਕਲਿਆਣ ਕੀਤੀ ਸੀ। ਇਹਨਾਂ ਦੀ ਇੰਨੀ ਕੁ ਸਾਖੀ ਇਤਿਹਾਸ ਦੇ ਵਿੱਚ ਆਉਂਦੀ ਹੈ। ਭਾਵ ਇਹ ਹੈ ਕਿ ਜੇ ਕੋਈ ਇੰਨਾ ਵੀ ਭਾਈ ਉਪਦੇਸ਼ ਕਮਾ ਲਵੇ ਨਾ, ਉਹਦਾ ਵੀ ਜੀਵਨ ਸੌਰ ਜਾਂਦਾ ਹੈ, ਉਹਦੀ ਵੀ ਕਲਿਆਣ ਹੋ ਜਾਂਦੀ ਹੈ। ਕਲਿਆਣ ਤਾਂ ਗੁਰੂ ਦੀ ਆਗਿਆ ਦਾ ਪਾਲਣ ਕਰਨੇ ਵਿੱਚ ਹੈ ਕਿ ਜਿਹੜਾ ਗੁਰੂ ਦੇ ਬਚਨਾਂ ਨੂੰ ਮੰਨਦਾ ਹੈ, ਪਾਲਦਾ ਹੈ, ਉਸੇ ਦਾ ਹੀ ਜੀਵਨ ਸਫਲ ਹੈ। ਉੱਦਾਂ ਜਿੰਨੀ ਮਰਜ਼ੀ ਕੋਈ ਹੋਰ ਸੇਵਾ ਕਰੀ ਜਾਵੇ, ਪਰ ਜੇਕਰ ਬਚਨ ਹੀ ਨਹੀਂ ਗੁਰੂ ਕੇ ਮੰਨਦਾ ਤਾਂ ਉਹਦੀ ਸੇਵਾ ਸਫਲ ਹੀ ਨਹੀਂ। ਜਿਵੇਂ ਕਹਿ ਲਓ ਕਿ ਕੋਈ ਪੁੱਤਰ ਆਪਣੇ ਪਿਤਾ ਨੂੰ ਜੀ ਕਰਕੇ ਬੁਲਾਵੇ, ਪਿਤਾ ਜੀ ਪਿਤਾ ਜੀ ਕਵੇ, ਸਤਿਕਾਰਯੋਗ ਸ਼ਬਦ ਹੈ, ਆਓ ਜੀ ਬੈਠੋ ਜੀ, ਇੱਦਾਂ ਸ਼ਬਦ ਪੜ੍ਹੇ। ਜੇ ਕੋਈ ਬਾਹਰੋਂ ਆਪਣੇ ਪਿਤਾ ਨੂੰ ਗੱਲ ਕਰਨ ਲੱਗੇ ਉਹਨੂੰ ਟੋਕ ਦਵੇ, ਪਰ ਜੇਕਰ ਪਿਤਾ ਆਪਣੇ ਘਰ ਦੇ ਵਿੱਚ ਪੁੱਤਰ ਨੂੰ ਆਖੇ ਕਿ ਪਾਣੀ ਦਾ ਗਲਾਸ ਫੜਾ ਦੇ, ਆਖੇ ਇਹ ਨਹੀਂ ਮੈਂ ਫੜਾਉਣਾ, ਤੇਰੀ ਗੱਲ ਕੋਈ ਨਹੀਂ ਮੰਨਣੀ, ਉੱਦਾਂ ਤੇਰਾ ਮੈਂ ਸਤਿਕਾਰ ਜ਼ਰੂਰ ਕਰੂੰਗਾ, ਅਤੇ ਉਹ ਪੁੱਤਰ ਕੋਈ ਉਹਨੂੰ ਸਿਆਣਾ ਨਹੀਂ ਆਖੇਗਾ, ਸਮਝਦਾਰ ਨਹੀਂ ਆਖੇਗਾ।
ਵੀ ਇਕੱਲਾ ਉੱਦਾਂ ਆਦਰ ਕਰੀ ਜਾਵੇ, ਪਰ ਆਖੇ ਪਿਓ ਨੂੰ ਕਿ ਮੈਂ ਤੇਰੀ ਗੱਲ ਕੋਈ ਨਹੀਂ ਮੰਨਣੀ, ਪਾਣੀ ਦਾ ਘੁੱਟ ਨਹੀਂ ਤੈਨੂੰ ਪਿਆਉਣਾ। ਤੇ ਉਹ ਦੱਸੋ ਵੀ ਕਿੰਨੀ ਕੁ ਕੋਈ ਸਿਆਣੀ ਗੱਲ ਹੋਏਗੀ। ਉਹਨੂੰ ਸਾਰੇ ਅਣਜਾਣ ਹੀ ਕਹਿਣਗੇ, ਮੂਰਖ ਹੀ ਕਹਿਣਗੇ। ਇਸੇ ਤਰ੍ਹਾਂ ਆਪਾਂ ਗੁਰੂ ਨੂੰ ਸਤਿਕਾਰ ਤਾਂ ਕਰੀ ਜਾਂਦੇ, ਮੱਥਾ ਟੇਕ ਲਿਆ ਗੁਰੂ ਘਰ ਦੇ ਵਿੱਚ, ਹੋਰ ਵੀ ਜਿਹੜੇ ਕੁਝ ਸਮਾਗਮ ਹੁੰਦੇ ਗੁਰੂ ਘਰ ਦੇ ਨਾਲ ਸੰਬੰਧਿਤ ਉਹ ਵੀ ਮਨਾ ਲਏ, ਪਰ ਗੁਰੂ ਦੀ ਕੋਈ ਨਹੀਂ ਮੰਨਣੀ, ਤਾਂ ਉਹਦੇ ਨਾਲ ਗੁਰੂ ਦੀਆਂ ਖੁਸ਼ੀਆਂ ਦੇ ਪਾਤਰ ਨਹੀਂ ਅਸੀਂ ਬਣ ਸਕਦੇ ਹਾਂ। ਉਹਦੇ ਕਰਕੇ ਫਿਰ ਜੀਵਨ ਦੀ ਕਲਿਆਣ ਕੋਈ ਨਹੀਂ ਹੋਣੀ। ਜਦੋਂ ਗੁਰੂ ਵਾਲੇ ਬਣ ਗਏ ਤਾਂ ਫਿਰ ਹੁਣ ਆਪਣਾ ਨਹੀਂ ਕੋਈ ਉੱਥੇ ਜ਼ੋਰ ਚਲਾਉਣਾ, ਉੱਥੇ ਤਾਂ ਫਿਰ ਗੁਰੂ ਦੀ ਹੀ ਮੰਨਣੀ ਪੈਣੀ। ਹੁਣ ਜਿਵੇਂ ਗੁਰੂ ਆਖੇਗਾ ਉਸੇ ਤਰ੍ਹਾਂ ਚੱਲਣਾ ਪੈਣਾ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਹੁਣ ਜੋ ਗੁਰੂ ਆਖੇ ਉਹਨੂੰ ਭਲਾ ਕਰਕੇ ਮੰਨਣ ਵਿੱਚ ਸਿੱਖ ਦੀ ਕਲਿਆਣ ਹੈ। ਬਚਨ ਗੁਰੂ ਜੋ ਪੂਰੇ ਕਹਿਓ, ਮੈਂ ਸ਼ੀਕ ਗਾਂਠਰੀ ਬੰਧਾ। ਇਹ ਘੁੱਟ ਕੇ ਪੱਲੇ ਨਾਲ ਬੰਨ੍ਹ ਲੈਣਾ ਜੋ ਗੁਰੂ ਹੁਣ ਬਚਨ ਆਖੇ, ਉਪਦੇਸ਼ ਆਖੇ। ਤੋ ਇੱਦਾਂ ਇਹਨਾਂ ਗੁਰਸਿੱਖਾਂ ਨੇ ਗੁਰੂ ਕੇ ਬਚਨ ਮੰਨੇ, ਗੁਰੂ ਕੇ ਬਚਨ ਪਾਲੇ, ਜਿਸ ਕਰਕੇ ਇਹਨਾਂ ਨੇ ਗੁਰਮੁਖ ਦੀ ਪਦਵੀ ਪਾਈ। ਇਹਨਾਂ ਨੂੰ ਭਾਈ ਗੁਰਦਾਸ ਜੀ ਨੇ ਗੁਰਮੁਖ ਕਰਕੇ ਲਿਖਿਆ ਔਰ ਇਹਨਾਂ ਨੇ ਗੁਰਮਤਿ ਦੀ ਦਾਤ ਪਾਈ ਹੈ। ਗੁਰਮਤਿ ਨੂੰ ਆਪਣੇ ਜੀਵਨ 'ਚ ਧਾਰਨ ਕੀਤਾ ਤੇ ਗੁਰਮੁਖ ਬਣ ਕੇ ਤੇ ਆਪਣਾ ਜੀਵਨ ਇਹ ਸਫਲਾ ਕਰ ਗਏ ਸਨ। ਇੱਦਾਂ ਇਹਨਾਂ ਇਹ ਗੁਰਸਿੱਖਾਂ ਦੀ 19ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਨੇ ਸਾਖੀ ਸੁਣਾਈ ਹੈ। ਅਖੀਰਲੀ ਤੁਕ ਦੇ ਵਿੱਚ ਭਾਈ ਗੁਰਦਾਸ ਜੀ ਕਹਿੰਦੇ ਨੇ, ਸਾਧ ਸੰਗਤ ਵੱਡੀ ਵਡਿਆਈ, ਕਿ ਸਾਧ ਸੰਗਤ ਦੀ ਵਡਿਆਈ ਬੜੀ ਵੱਡੀ ਹੈ। ਸਾਧ ਸੰਗਤ ਜਿਨ੍ਹਾਂ ਨੇ ਕੀਤੀ ਉਹਨਾਂ ਨੂੰ ਵੱਡੀਆਂ ਵਡਿਆਈਆਂ ਪ੍ਰਾਪਤ ਹੋਈਆਂ। ਅੱਜ ਜਿੰਨੀਆਂ ਵੀ ਆਪਾਂ ਸਿੱਖਾਂ ਦੀਆਂ ਸਾਖੀਆਂ ਸੁਣਦੇ ਆ ਰਹੇ ਹਾਂ, ਸਭ ਨੂੰ ਮਹਾਰਾਜ ਜੀ ਨੇ ਸਾਧ ਸੰਗਤ ਕਰਨ ਦਾ ਉਪਦੇਸ਼ ਦਿੱਤਾ ਕਿ ਤੁਸੀਂ ਸਾਰੇ ਸੰਗਤ ਕਰਿਆ ਕਰੋ, ਕਿਉਂਕਿ ਸੰਗਤ ਵਿੱਚ ਹੀ ਭਾਈ ਬੜਾ ਵੱਡਾ ਗੁਣ ਪ੍ਰਾਪਤ ਹੁੰਦਾ। ਸੰਗਤ ਕਾ ਗੁਣ ਬਹੁਤ ਅਧਿਕਾਈ, ਸੰਗਤ ਦਾ ਗੁਣ ਬੜਾ ਵੱਡਾ ਹੈ। ਸੰਗਤ ਵਿੱਚੋਂ ਸਾਡਾ ਜੀਵਨ ਬਣਨਾ ਸ਼ੁਰੂ ਹੁੰਦਾ। ਆ ਜਿਵੇਂ ਬੀਜ ਨੇ ਨਾ ਢੋਲਾਂ 'ਚ ਪਏ ਆ, ਉੱਥੇ ਤਾਂ ਨਹੀਂ ਉੱਗਦੇ, ਪਰ ਜਦੋਂ ਹੀ ਉਹਦੀ ਰੁੱਤ ਆਉਂਦੀ ਅਤੇ ਬੱਤਰ ਹੋਈ ਜ਼ਮੀਨ ਮਿਲੇ, ਪਾਣੀ ਮਿਲੇ ਉਹਨੂੰ, ਉਹ ਬੀਜ ਕਿੰਨਾ ਗੁਣਾ ਅੱਗਿਓਂ ਫਲਦਾ ਹੈ ਪੈਲੀ ਦੇ ਵਿੱਚ। ਤਿਵੇਂ ਹੀ ਆਹ ਜੋ ਸਾਧ ਸੰਗਤ ਹੈ ਨਾ, ਇਹ ਸਭ ਬੱਤਰ ਹੋਈ ਹੋਈ ਜ਼ਮੀਨ ਹੈ। ਇੱਥੇ ਆ ਕੇ ਜਦੋਂ ਆਪਾਂ ਕੁਝ ਸਮਾਂ ਬੈਠਦੇ ਹਾਂ, ਨਾਮ ਜਪਦੇ ਹਾਂ, ਕੋਈ ਸੇਵਾ ਕਰਦੇ ਹਾਂ, ਉਹ ਸਮਝ ਲਓ ਸਾਡਾ ਫਿਰ ਫਲ ਬੜੀ ਛੇਤੀ ਉੱਗਦਾ ਹੈ। ਤਾਂ ਕਰਕੇ ਸਾਧ ਸੰਗਤ ਦੀ ਭਾਈ ਵੱਡੀ ਵਡਿਆਈ ਹੈ ਕਿ ਜਿੰਨੇ ਗੁਰਸਿੱਖਾਂ ਦੀ ਆਪਾਂ ਸਾਖੀਆਂ ਸੁਣ ਰਹੇ ਹਾਂ, ਭਾਈ ਗੁਰਦਾਸ ਜੀ ਸੁਣਾ ਰਹੇ ਆ, ਇਹਨਾਂ ਸਾਰਿਆਂ ਨੇ ਸੰਗਤ ਕੀਤੀ। ਸੰਗਤ ਕਰਕੇ ਜੀਵਨ ਵਧੀਆ ਸੋਹਣਾ ਨਿਖੜ ਆਇਆ ਤੇ ਗੁਰੂ ਦੇ ਬਚਨ ਕਮਾਏ ਤੇ ਆਪਣਾ ਜੀਵਨ ਸਫਲਾ ਕਰਕੇ ਦੁਨੀਆ ਦੇ ਵਿੱਚੋਂ ਮਾਣ ਇੱਜ਼ਤ ਖੱਟ ਕੇ ਤੇ ਪਰਲੋਕ 'ਚ ਵੀ ਸੱਚੀ ਦਰਗਾਹ ਦੇ ਵਾਸੀ ਬਣੇ। ਉਹਨਾਂ ਗੁਰਸਿੱਖਾਂ ਦੀਆਂ ਭਾਈ ਇਹ ਸਾਖੀਆਂ ਆਪਾਂ ਸੁਣੀਆਂ। ਇੱਥੇ ਭਾਈ ਗੁਰਦਾਸ ਸਾਹਿਬ ਜੀ ਦੀਆਂ 11ਵੀਂ ਜਿਹੜੀ ਵਾਰ ਆਪਾਂ ਸੁਣਦੇ, ਉਹਦੀ 19 ਪੌੜੀਆਂ ਸੰਪੂਰਨ ਹੋਈਆਂ ਹਨ।
ਵਾਹਿਗੁਰੂ।